ਮੇਰਾ ਤੇ ਜੀ ਕਰਦਾ ਲਟਾਂ ਲੂਟਾਂ ਕੱਢ ਕੇ ਨਾ ਤੇ ਫੇਰ ਜਾਵਾਂ।
ਵੇਖ ਕਿੱਡੇ ਲੱਛਣ ਕਰਦੀ, ਕਿਸ ਤਰ੍ਹਾਂ ਫੰਡੇ ਖਿਲਾਰੇ ਇਹਨੇ। ਸਾਡੇ ਵਾਰੇ ਪਹਿਰੇ ਤੇ ਕਿਤੇ ਇਹੋ ਜਿਹੀ ਗੱਲ ਹੈ ਹੀ ਨਹੀਂ, ਤੇ ਕੀ ਕਰਦੀ ਆ ਇਹ ਲੋੜੇ।
ਮੰਮੀ, ਓਦਾਂ ਨਾ ਜੇ ਤੁਹਾਡੇ ਬਾਰੇ ਬਾਰੇ ਖੁੱਲ ਹੁੰਦੀ ਨਾ ਤਾਂ ਘੱਟ ਤੁਸੀਂ ਵੀ ਨਹੀਂ ਕਰਨੀ, ਤੁਸੀਂ ਵੀ ਏਦਾਂ ਹੀ ਫੰਡੇ ਖਿਲਾਰਿਆ ਕਰਨੇ ਸੀਗੇ।
ਆਹ ਫੰਡੇ ਖਿਲਾਰਨੇ, ਸਾਡੀਆਂ ਤਾਂ ਸੱਸਾਂ ਕਿਤੇ ਦੋਹਰੇ ਦੋਹਰੇ ਲੀੜੇ ਲੈ ਕੇ ਤਾਂ ਫੇਰ ਸਾਨੂੰ ਬਾਹਰ ਕੱਢਦੀਆਂ ਹੁੰਦੀਆਂ ਸੀ। ਤੁਹਾਨੂੰ ਯਾਦੀ ਆ ਗਈ ਆ ਜਿਆਦੀ।
ਤੇ ਲੈ ਮੰਮੀ, ਹੁਣ ਜੇ ਮੌਕਾ ਮਿਲਿਆ ਵਾ ਤੇ ਹੁਣ ਖਿਲਾਰ ਲੈਣ ਦੋ, ਫਿਰ ਕੀ ਆ?
ਕਿੱਡੀਆਂ ਬੁਰੀਆਂ ਲੱਗਦੀਆਂ ਈ ਉਹ ਖਿਲਾਰ ਲੈਣ ਦੋ ਇਹਨੂੰ।
ਕਿੱਥੋਂ ਬੁਰੀਆਂ ਲੱਗਦੀਆਂ ਵਾ? ਲੈ ਮੈਂ ਤੇ ਹਜੇ ਜੂੜਾ ਕਰਨਾ ਸੀਗਾ ਇੱਥੇ ਰਬੜ ਪਾ ਕੇ ਫੇਰ।
ਇਸ ਤਰ੍ਹਾਂ ਨਾ ਫੰਡੇ ਖਿਲਾਰ ਕੇ ਜਾਵੀਂ, ਉੱਥੇ ਜਾ ਕੇ ਨਾ ਪੇਕੇ ਜੋ ਮਰਜ਼ੀ ਕਰਦੀ ਰਹਿ।
ਪੇਕਿਆਂ ਵਾਲੇ ਕਹਿੰਦੇ ਸਹੁਰੇ ਜਾ ਕੇ ਕਰਦੀ ਰਹਿ, ਸਹੁਰਿਆਂ ਵਾਲੇ ਕਹਿੰਦੇ ਪੇਕੇ ਜਾ ਕੇ ਕਰਦੀ ਰਹਿ। ਮੈਂ ਰਾਹ 'ਚ ਖਲੋ ਕੇ ਨਾ ਕਰ ਲਿਆ ਕਰਾਂ।
ਹੋਰ ਤੂੰ ਕੀ ਕਰਨਾ ਵਾ, ਜਿਸ ਤਰ੍ਹਾਂ ਦੇ ਤੇਰੇ ਲੱਛਣ ਵਾ।
ਆਹੋ, ਲੱਛਣ ਲੱਛਣ ਲਾ ਰੱਖਦੇ ਰੋਜ਼, ਕੰਮ ਨਹੀਂ ਦੇਖਦਾ, ਲੱਛਣ ਬੜੇ ਦਿਖ ਜਾਂਦੇ ਆ।
ਬਹੁਤ ਕੰਮ ਦਿਖਦਾ ਵਾ, ਕੰਮ ਦਿਖਦਾ ਵਾ ਤੇਰਾ। ਤੁਰੀ ਫਿਰਦੀ ਰਹਿੰਦੀ ਇਸ ਤਰ੍ਹਾਂ ਹੀ ਅੰਦਰ ਬਾਹਰ। ਆ ਵੇਖ ਨੀ ਕਿੱਡੀ ਸੋਹਣੀ ਮੇਰੀ ਧੀ ਲੱਗਣ ਡਈ ਆ। ਬੱਖਾ ਪਾਈਏ ਇੱਕ।
ਸਮਰੀਤ, ਆ ਜਾ, ਸਿਰ ਵਾਹਦਾਂ ਤੇਰਾ।
ਲੈ ਲੱਗ ਗਿਆ ਇਹਨੂੰ ਪਤਾ। ਜਾ ਜਾ, ਕਿਤੇ ਇਹ ਨਾ ਹੋਵੇ ਵੀ ਦਾਦੀ ਲਾਗੇ ਕਿਤੇ ਘੜੀ ਬਹਿ ਲਾਂ ਤੇ ਕਿਤੇ ਜੱਫੀ ਪਾ ਲਾ। ਜਾ ਜਾ ਕੇ ਨਾਨੀ ਨੂੰ ਜੱਫੀਆਂ ਪਾਓ। ਇਹ ਲਾਗੇ ਵੀ ਨੀ ਕਿਤੇ ਕੁੜੀ ਨੂੰ ਲੱਗਣ ਦਿੱਤਾ ਮੇਰੇ, ਮੈਨੂੰ ਤਾਂ ਕੰਡੇ ਲੱਗੇ ਆ ਘੜੀ। ਹੱਦ ਹੋ ਗਈ ਤੁਹਾਡੇ ਵਾਲੀ।
ਜਾ ਪਾ ਲਾ ਜੱਫੀ, ਸਿਰ ਬਾਅਦ ਚ ਵਾਹ ਦਾਂਗੇ।
ਆਹੋ, ਜੱਫੀ ਹੁਣ ਪਾ ਲਾ, ਜੱਫੀ ਪਾਉਣ ਜੋਗੀ ਤੂੰ ਰਹਿਣ ਦਿੱਤਾ। ਤੇਰਾ ਕੋਈ ਪਤਾ ਨੀ ਗਾ ਲੱਗਦਾ।
ਮੰਮੀ, ਇਹ ਤਾਂ ਗੁੱਸਾ ਕਾਹਦਾ ਵਾ?
ਗੁੱਸਾ ਕਾਹਦਾ? ਗੁੱਸਾ ਕੋਈ ਵੀ ਨੀ ਕਿ ਜੇ ਮੈਂ ਨਿਆਣੀ ਨੂੰ ਵੇਖ ਹੀ ਲਿਆ, ਮੈਨੂੰ ਨਿਆਣੀ ਸੋਹਣੀ ਲੱਗੀ, ਮੈਂ ਕਿਹਾ ਇਹਨੂੰ ਮੱਖਾ ਪਾ ਲਾ, ਉਸੇ ਵੇਲੇ ਆ ਜਾ ਨੀ ਤੇਰਾ ਸਿਰ ਵਾਵਾਂ।
ਤੇ ਮੰਮੀ, ਮੈਂ ਤਾਂ ਸਿਰ ਵਾਹੁਣ ਲੱਗੀ ਸੀਗੀ ਤੇ ਤਾਂ ਮੈਂ ਆਵਾਜ਼ ਮਾਰ ਲਈ।
ਆਵਾਜ਼ ਮਾਰ ਲਈ, ਵੇਂਦੀ ਹੋਣੀ ਆ ਵੀ ਜਾਵੇ ਅੰਦਰ ਤਾਂ ਮਗਰੇ ਹੀ ਆਵਾਜ਼ ਮਾਰਾਂ, ਕਿਤੇ ਦਾਦੀ ਦੇ ਲਾਗੇ ਥੋੜਾ ਲੱਗਣ ਦੇਣਾ ਵਾ।
ਦਬਕੇ ਤੇ ਤੁਸੀਂ ਮਾਰੀ ਜਾਣ ਡੇ ਜੇ ਸਾਨੂੰ।
ਦਬਕੇ ਮਾਰਨ ਡਈ ਤੈਨੂੰ।
ਹਜੇ ਮੈਂ ਤੁਹਾਨੂੰ ਪੁੱਛ ਕੇ ਤਿਆਰ ਹੋਈ ਆ, ਰਾਤੀ ਸਾਰੀ ਸਲਾਹ ਕੀਤੀ ਸੀਗੀ ਤੇ ਮੈਂ ਕਿਹਾ ਸਵੇਰੇ ਦੀ ਮੈਂ ਦੌੜ ਦੌੜ ਕੇ ਤੇ ਕੰਮ ਕਰਨ ਦੀ।
ਮੈਨੂੰ ਨੀ ਪਤਾ ਕਿਉਂ ਭੰਬੀਰੀ ਵਾਂਗੂ ਫਿਰਦੀ ਸਵੇਰ ਦੀ, ਤੇ ਕੀਤਾ ਕੀ ਆ?
ਹਾਏ, ਕੀਤਾ ਕੀ ਨੀ, ਝਾੜੂ ਪੋਚਾ ਮੈਂ ਕਰ ਲਿਆ ਸਾਰਾ, ਰੋਟੀ ਪਾਣੀ ਮੈਂ ਬਣਾ ਲਿਆ, ਕਿਹੜਾ ਕੰਮ ਨਹੀਂ ਕੀਤਾ ਮੰਮਾ?
ਰੋਟੀ ਕਿਸੇ ਨੂੰ ਫੜਾਈ ਤੇ ਨਹੀਂ, ਕਿਸੇ ਨੂੰ ਪੁੱਛੀ ਤੇ ਨਹੀਂ, ਪਕਾ ਕੇ ਤੋਸਾ ਰੱਖ ਦਿੱਤਾ ਵਾ ਸਾਡਾ ਵੀ ਕਿਸੇ ਨੇ ਖਾਣੀ ਵੀ ਆ ਕਿ ਨਹੀਂ ਖਾਣੀ। ਗਲੋਂ ਗਲਾਵਾਂ ਲਾ ਕੇ ਤੇ ਬਹਿ ਗਈ ਆ।
ਨਿੰਮ ਤੇ ਨਹੀਂ ਖਾ ਲਈ ਸੀ ਮੰਮੀ ਕਿਤੇ ਸਿਰ ਸਿਰੇ?
ਆਹੋ, ਹੁਣ ਨੇਮੀ ਰਹਿ ਗਈ ਖਾਣ ਜੋਗੀ ਕਿ ਸਾਡੇ ਵਾਸਤੇ।
ਆਪੇ ਤੇ ਕਹਿੰਦੇ ਨੇ ਸ਼ੂਗਰ ਘਟ ਜਾਂਦੀ ਹੈ, ਤੇ ਮੈਂ ਹਰੇ ਨਿੰਮ ਖਾ ਕੇ ਜ਼ਿਆਦਾ ਕੌੜ ਆ ਗਈ ਮੂੰਹ 'ਚ।
ਆ ਗਈ ਕੌੜ, ਤੇਰੀ ਮਾਂ ਨੂੰ ਨਹੀਂ ਆਉਂਦੀ।
ਉਹਨੂੰ ਵੀ ਆਉਂਦੀ ਹੋਣੀ ਆਪਣੀ ਨੌ ਵਾਰੀ ਕਿ ਉਹਨੂੰ ਕਿਹੜੀ ਨਹੀਂ ਆਉਂਦੀ ਹੋਣੀ।
ਆਹ ਗੱਲਾਂ ਬਣਾਉਂਦੀ ਆ।
ਪਤਾ ਨਹੀਂ ਸਰੀਰਾਂ ਨੂੰ ਕੀ ਹੋ ਗਿਆ, ਝੱਟ ਹੀ ਥੱਕ ਜਾਂਦਾ ਕੰਮ ਕਰਕੇ ਸਰੀਰ।
ਕੀ ਗੱਲ ਹੋਈ ਆ ਵੇ ਤੂੰ ਬੈਠਾ ਵਾ?
ਕੋਈ ਨਹੀਂ ਮੰਮੀ, ਪੱਠੇ ਪੁੱਠੇ ਪਾ ਕੇ ਆਇਆ ਵਾਂ।
ਤੇ ਉਹ ਤੇ ਤਿਆਰ ਹੁੰਦੀ ਫਿਰਦੀ ਆ, ਮਾਰ ਕਿਤੇ ਫੰਡੇ ਖਲਾਰੇ ਆ, ਤੇ ਤੂੰ ਨਹੀਂ ਜਾਣਾ ਉਹਦੇ ਨਾਲ?
ਜਾਣਾ ਵਾ।
ਹਾਂ।
ਕਿਉਂ, ਤਿਆਰ ਹੋਣਾ ਹੀ ਜਾਣ ਵਾਸਤੇ।
ਤਿਆਰ ਤੇ ਹੋਣਾ ਹੈਗਾ ਤਾਂ ਮੈਂ ਆਖਾਂ ਤੂੰ ਆ ਕੱਛਾ ਜਿਹਾ ਪਾ ਕੇ ਬਨੈਣ ਪਾ ਕੇ ਲੰਮਾ ਪਿਆ ਵਾ।
ਤੇ ਮੰਮੀ ਹੁਣ ਮੈਂ ਤਿਆਰ ਹੋ ਕੇ ਪੱਠੇ ਪਾਉਣੇ ਆ, ਪਹਿਲਾਂ ਪੱਠੇ ਪਾਉਣੇ ਚਾਉਣੇ ਨੂੰ ਤੇ ਫੇਰ ਹੀ ਆ।
ਉਹ ਤਾਂ ਕਦੋਂ ਦੀ ਭੱਜੀ ਫਿਰਨ ਡਈ ਆ।
ਮਾਤਾ ਤੂੰ ਤਾਂ ਇਦਾਂ ਕਰਨ ਡਈ ਆ ਜਿੱਦਾਂ ਤੈਨੂੰ ਪਤਾ ਨਹੀਂ ਹੁੰਦਾ।
ਕੀ ਨਹੀਂ ਪਤਾ ਮੈਨੂੰ?
ਇਹੋ ਗੱਲ ਕਿ ਜਾਣਾ ਹੁਣ।
ਲੈ ਕਿਤੇ ਪੁੱਛਿਆ ਨਹੀਂ, ਕਿਤੇ ਕੁਛ ਨਹੀਂ ਮੈਨੂੰ ਵੀ ਚੱਲ ਮੈਂ ਪੁੱਛ ਹੀ ਲਵਾਂ, ਪਰ ਸਾਨੂੰ ਕੌਣ ਪੁੱਛਦਾ ਵਾ?
ਮਾਤਾ ਰਾਤੀ ਤੇ ਨਾਲ ਸਲਾਹ ਕੀ-
ਆਈ ਹੁਣ ਕਿੱਥੇ ਘਰ ਵਿੱਚੋਂ ਆ।
ਮਾਤਾ ਰਾਤੀ ਤੇ ਨਾਲ ਸਲਾਹ ਕੀਤੀ ਸਾਰੀ ਉਹਨੇ।
ਕਦੋਂ ਸਲਾਹ ਕੀਤੀ ਮੇਰੇ ਨਾਲ?
ਤੇ ਮੈਂ ਵੀ ਲਾਗੇ ਬੈਠਾ ਸੀ ਤੇ ਤੈਨੂੰ ਪੁੱਛਣ ਡਈ ਤੈਨੂੰ।
No.
ਪੁੱਛਣ ਡਈ ਸੀਗੀ।
ਤੇ ਤੂੰ ਆਪੇ ਸਾਮੀ ਭਰੀ ਕਿ ਨਾ ਉਹ ਮੇਰੀ ਜਾਏ।
ਚਲੋ ਜੇ ਉਹਨੇ ਆਖਿਆ ਤਾਂ ਮੈਂ ਆਖਿਆ ਚੱਲ ਚੱਲ ਜਿਓ।
ਤੇ ਹੋਰ ਬਾਰ-ਬਾਰ ਪੁੱਛਣਾ ਹੁੰਦਾ ਵਾ।
ਤੇ ਸਵੇਰ ਦਾ ਤੇ ਕਦੇ ਮੈਨੂੰ ਪੁੱਛਿਆ ਨੀਗਾ, ਮਾਂ ਨਾਲ ਸਲਾਹਾਂ ਵਾ ਫੋਨ ਕਰ ਲੈਂਦੀ ਆ, ਤੇ ਜੇ ਉਹ ਆਂਦੇ ਆ ਜਾਓ ਤੇ ਤਿਆਰ ਹੋ ਕੇ ਤੁਰ ਪੈਂਦੇ ਆ।
ਮੰਮੀ ਤੂੰ ਵੀ ਮੰਮੀ ਤੇਰੇ ਵੀ ਨਖਰੇ ਵਧੀ ਜਾਣ ਡੇ ਆ ਕਿ ਮੈਨੂੰ ਬਾਰ-ਬਾਰ ਪੁੱਛੀ ਜਾਏ ਪੁੱਛੀ ਜਾਏ ਹਨਾ।
ਸਾਨੂੰ ਘਰ ਕੌਣ ਪੁੱਛਦਾ ਵਾ? ਨਹੀਂ, ਉਹਦਾ ਫਰਜ਼ ਨਹੀਂ ਬਣਦਾ ਸਵੇਰ ਦਾ ਵੀ ਚੱਲ ਅਸੀਂ ਚੱਲੇ ਆ ਤੇ ਅਹ, ਚੱਲ ਰੋਟੀ ਪਾਣੀ ਖਾ ਲੋ, ਲੰਗਰ ਪਕਾ ਕੇ ਤੇ ਆਂਦੀ ਮੈਂ ਰੱਖ ਦਿੱਤਾ ਵਾ, ਕਿਸੇ ਨੂੰ ਪੁੱਛਿਆ ਤੇ ਨਹੀਂ, ਅੱਧਾ ਦਿਨ ਆ ਗਿਆ ਵਾ।
ਮਾਤਾ ਜਦੋਂ ਤੇਰੇ ਪੇਕੇ ਜਾਣਾ ਹੁੰਦਾ ਉਦੋਂ ਤੁਹਾਡੀ ਬੜੀ ਸਲਾਹ ਹੁੰਦੀ, ਸਕੂਟੀ ਝੱਟ ਜਾਂਦੀ ਹੈ। ਜੇ ਉਹਨੇ ਆਪਣੇ ਪੇਕੇ ਜਾਣਾ ਵਾ ਤੇ ਉਹਨੇ ਜਾਣਾ ਨਹੀਂ ਹੁਣ।
ਆਹੋ, ਮੈਂ ਤਾਂ ਰੋਜ਼ ਤੁਰੀ, ਮੈਨੂੰ ਤਾਂ ਲੈ ਕੇ ਰੋਜ਼ ਹੀ ਜਾਂਦੀ ਆ ਤੇ।
ਮੰਮੀ ਮੈਂ ਕਿੱਥੇ ਹੁੰਨਾ ਵਾਂ? ਇੱਥੇ ਹੁੰਨਾ ਵਾ।
ਨਾਲੇ ਤੁਸੀਂ ਤੁਰਦੇ ਹੀ ਹੋ ਮੇਰੇ ਨਾਲ।
ਲੈ ਮਾਤਾ ਤੂੰ ਤੇ ਜਾਣ ਜਾਣ ਹੁਣ ਨਹੀਂ ਆ।
ਆਹ ਜਾਣ ਜਾਣ ਡਈ ਆ।
ਪਾਣੀ 'ਚ ਮਧਾਣੀ ਪਾਈ ਆ ਕਿ ਮੈਂ ਲੜਾਈ ਵਧਾਈ ਜਾਂ ਵਧਾਈ ਜਾਵਾਂ।
ਪਾਣੀ ਚ ਮਧਾਣੀ ਕਾਹਦੀ ਆ?
ਜਾਓ, ਮੈਂ ਤਾਂ ਲੁਕੀ ਜਾਨੀ।
ਨਾਲੇ ਸਾਨੂੰ ਸਾਡਾ ਕੀ ਆ?
ਰੋਟੀ ਨਹੀਂ ਖਾਧੀ ਫਿਰ?
ਖਾਦਾ ਲੰਗਰ ਪਕਾ ਕੇ ਠੰਡਾ ਰੱਖ ਦਿੱਤਾ ਈ ਓ। ਸਾਡੇ ਸਿਰ ਨੂੰ ਮਾਰਿਆ ਈ ਓ ਵੀ ਲਓ ਖਾਂਦੇ ਰਹੋ ਮਗਰੋਂ।
ਤੇ ਮੰਮੀ ਦੋ ਰੋਟੀਆਂ ਪਾ ਕੇ ਖਾ ਲਾ ਆਪੇ।
ਖਾਣੀਆਂ ਹੀ ਆ ਕਿ ਜਿਹੜਾ ਹੁਣ ਇਹ ਲੱਗਾ ਵਾ ਇਹ ਭਰਨਾ ਤੇ ਹੈ ਹੀ ਆ।
ਮੰਮੀ ਸਾਰਾ ਕੰਮ ਕਰਦੀ ਐ ਝਾੜੂ ਪੋਚੇ ਦਾ ਉਹ।
ਕਰਦੀ ਆ ਕੰਮ ਸਾਰਾ ਮੈਨੂੰ ਦੀਦਾ ਵਾ ਜਿਹੜਾ ਕਰਦੀ, ਤੈਨੂੰ ਉਹਦਾ ਦੀਦਾ ਜਿਹੜਾ ਮੈਂ ਭੱਜੀ ਫਿਰਦੀ ਆ, ਕਦੀ ਧਾਰ ਕੱਢ, ਕਦੀ ਕੁਛ ਕਰ, ਕਦੀ ਉੱਧਰ ਜਾ, ਕਦੀ ਇੱਧਰ ਜਾ, ਕਦੀ ਕੁੜੀ ਨੂੰ ਟਿਊਸ਼ਨ ਤੇ ਲੈ ਜਾ, ਕਦੀ ਕੋਲ ਕਰ, ਮੇਰਾ ਨਹੀਂ ਤੈਨੂੰ ਕੁਛ ਦੀਦਾ।
ਉਹ ਮਾਤਾ ਤੈਨੂੰ ਤੇਰਾ ਇੰਨਾ ਖਿਆਲ ਕਰਦੀ ਆ, ਦਵਾਈ ਪਾਣੀ ਤੈਨੂੰ ਪੁੱਛਦੀ ਆ।
ਕਰਦੀ ਆ ਬਹੁਤ ਮੈਨੂੰ ਦਵਾਈ।
ਤੂੰ ਤਾਂ ਮੇਰੇ ਨਾਲ ਰੁੱਸੀ ਜਾਨੀ, ਪਰੇ ਨੂੰ ਮੂੰਹ ਕਰੀ ਜਾਨੀ ਆ ਤੇ।
ਸਰਦਾਰੀਆ ਤੂੰ ਵੀ ਉਹਦਾ ਹੀ ਆ ਕਿ।
ਪਹਿਲਾਂ ਮੈਂ ਤੇਰਾ, ਬਾਅਦ ਬਾਅਦ ਚ ਉਹਦਾ ਵਾਂ।
ਚੱਲ ਚੰਗਾ ਬਣਿਆ ਰਹੋ।
ਲੈ ਮਾਤਾ ਵੀ ਹੱਦ ਹੀ ਕਰ।
ਜਾਂ ਕੁੜੀ ਵੱਲ ਜਾਂ ਕੁੜੀ ਵੱਲ ਗਈ ਤਾਂ ਭੱਜ ਕੇ ਚਲ ਗਈ, ਆ ਜਾ ਨੀ ਸਿਰ ਮਾਵਾ ਤੇਰਾ।
ਇਹ ਵੀ ਹੈ ਨਾ, ਮਾਤਾ ਵੀ ਜਿਹੜੀ ਨਾ ਪਖੰਡ ਹੀ ਜ਼ਿਆਦਾ ਕਰਦੀ ਹੈ ਕਿ ਮੈਨੂੰ ਗੱਲ ਗੱਲ ਤੇ ਪੁੱਛੇ, ਗੱਲ ਗੱਲ ਤੇ ਮੇਰੇ ਨਾਲ ਸਲਾਹ ਕਰੇ। ਹੱਦ ਹੋ ਗਈ ਮਾਤਾ ਵਾਲੀ ਵੀ, ਇਹਦੇ ਵੀ ਨਖਰੇ ਨਹੀਂ ਮਾਣ। ਜੇ ਨੂੰਹ ਚੰਗੀ ਮਿਲ ਗਈ ਹੈ ਨਾ ਪੁੱਛਣ ਕਿਸਣ ਵਾਲੀ, ਤੇ ਇਹਦੇ ਕੋਲ ਨਹੀਂ ਜਰ ਹੁੰਦਾ।
ਹਾਏ ਹਾਏ ਸਮਰੀਤ, ਦਾਦੀ ਤੇਰੀ ਨੇ ਤੇ ਨੇਰੀ ਲਿਆਤੀ ਤੇਰੇ ਪਾਪਾ ਦੀ।
ਆ ਮੈਂ ਐਵੇਂ ਨਾ ਟੈਨਸ਼ਨ ਲਈ ਜਾਓ, ਕੁੱਖ ਨਹੀਂ ਹੁੰਦਾ।
ਮੈਂ ਕਿਹੜੀ ਟੈਨਸ਼ਨ ਲੈਣੀ, ਮੈਨੂੰ ਪਤਾ ਵਾ ਜਦੋਂ ਮੈਂ ਪੇਕਿਆਂ ਨੂੰ ਜਾਣਾ ਹੋਵੇ ਨਾ ਤਾਂ ਦਾਦੀ ਤੇਰੀ ਨੂੰ ਏਦਾਂ ਹੀ ਉਬਾਲੇ ਚੜ੍ਹਦੇ ਆ।
ਮੰਮਾ, ਆਪਾਂ ਡਾਂਸ ਕਰੀਏ, ਤੁਹਾਨੂੰ ਮੈਂ ਸਟੈਪ ਸਿਖਾਉਣੀ ਆ।
ਆਹੋ, ਉਦੋਂ ਦਾਦੀ ਤੇਰੀ ਨੇ ਕਰਾਉਣਾ ਹੀ ਆ ਮੇਰਾ ਚੰਗਾ।
ਕੋਈ ਨਾ, ਆ ਜਾਓ।
ਕਿਹੜੇ ਤੇ?
ਨੀ ਨੀ ਮੇਰੇ ਕਰਕੇ ਫਲਾਈ ਆ, ਓਕੇ।
ਹੂੰ, ਨਵਾਂ ਆਇਆ ਜਿਹੜਾ?
ਹਾਂ।
ਹਾਂ।
ਗਾਣਾ ਕਿੱਥੇ ਸਟਾਰਟ ਹੈਗਾ?
ਨੀ ਮੈਂ ਕਰਕੇ ਫਲਾਈ ਆਵਾਂ ਜਿਵੇਂ ਬਣਾਵੇਂ ਹਾਣ ਦੀਏ।
ਇਦਾਂ ਨਹੀਂ, ਜਿਵੇਂ ਬੁਲਾਵਾ ਆਂਦੀ ਏ।
ਅੱਛਾ।
ਇਦਾਂ ਹੈਗਾ, ਨੀ ਮੇਰੇ ਕਰਕੇ ਫਲਾਈ ਆਵਾਂ।
ਜਿਵੇਂ ਬੁਲਾਵਾਂ ਹਾਣ ਦੀਏ, ਕਰਕੇ ਫਲਾਈ ਆਵਾਂ, ਜਿਵੇਂ ਬੁਲਾਵਾਂ ਹਾਣ ਦੀਏ, ਕਰਕੇ ਫਲਾਈ ਆਵਾਂ, ਜਿਵੇਂ ਬੁਲਾਵੇਂ ਹਾਣ ਦੀਏ।
ਮੈਂ ਕਰਕੇ ਫਲਾਈ ਆ, ਮੈਂ ਬੁਲਾਵਾਂ
ਕਿੱਦਾਂ ਏਦਾਂ ਬੁਲਾਵੇਂ ਹਾਣ ਦੀਏ ਕਿ ਬੁਲਾਵਾਂ ਹਾਣ ਦੀਏ? ਗਲਤ ਬੋਲੀ ਜਾਂਦੀ।
ਬੁਲਾਵਾਂ ਆਂਦੀ ਏ।
ਅੱਛਾ, ਹਜੇ ਨਵਾਂ ਕਰਕੇ ਫਲਾਈ ਆਵਾਂ ਜਿਵੇਂ ਬੁਲਾਵਾਂ ਹਾਣ।
ਨੀ ਮੈਂ ਤੇਰੇ ਕਰ ਆਈ ਆਵਾਂ, ਜੇ ਮੈਂ ਬੁਲਾਵਾਂ।
ਵੇਖਾਂ ਕੀ ਲੋਹੜੇ ਕਰਨ ਡਈ ਆ, ਕਿਸ ਤਰ੍ਹਾਂ ਡਾਂਸ ਕਰਨ ਡਈ ਤੇ ਨਾਲ ਕੁੜੀ ਨੂੰ ਵੀ ਡਾਹਿਆ ਇਹਨੇ।
ਜਾ ਸਮਰੀਤ, ਬਹਿ ਜਾ ਇੱਥੇ।
ਆਹ ਬਹਿ ਜਾ।
ਮੰਮੀ ਨੇ ਅੱਜ ਮੈਂ ਨਾ ਤੇਰੇ ਨਾਨਕੇ ਦਾ ਨਾਂ ਲੈ ਲਿਆ ਨਾ, ਅੱਜ ਮੰਮੀ ਦਾ ਏਦਾਂ ਹੀ ਭਾਰਾ ਹਾਈ ਰਹਿਣਾ ਵਾ। ਰਹਿਣ ਦੇ, ਆਪਾਂ ਨਹੀਂ ਜਾਂਦੇ ਨਾਨਕੇ। ਲੈ ਆ ਕਿਤਾਬ ਤੇ ਮੈਂ ਮੰਮੀ ਨੂੰ।
ਜਾ ਕੇ ਜਾਣਾ ਕਿਉਂ ਨਹੀਂਗਾ?
ਨਹੀਂ, ਮੈਂ ਨੀ ਜਾਣਾ, ਮੈਂ ਹੁਣ ਰੋਟੀ ਫੜਾ ਲਾਂ ਮੰਮੀ ਨੂੰ।
ਹੁਣ ਮੇਰੇ ਸਿਰ ਚੜ ਕੇ ਨਹੀਂ ਜਾਣਾ?
ਸਵੇਰ ਦੇ ਤੇ ਕੁੜ ਕੁੜ ਨਹੀਂ ਮੁੱਕਣ ਡਿਆ ਤੁਹਾਡੇ ਸਿਰ ਚੜ।
ਕਾਹਦੀ ਕੁੜਕੁੜ ਨਹੀਂ ਮੁੱਕਣ ਡਿਆ? ਲੰਗਰ ਫੜਾਉਣ ਦਾ ਚੇਤਾ ਨਹੀਂਗਾ ਤਾਂ ਡਾਂਸ ਜ਼ਰੂਰੀ ਆ।
ਲੈ ਨੀ ਮੈਂ ਰੋਟੀ ਫੜਾ ਦਾਂ ਤੇ ਤੂੰ ਆਪਣੀ ਕਿਤਾਬ ਕੱਢ ਲਾ।
ਖਾ ਲਾਂਗੇ ਅਸੀਂ ਰੋਟੀ ਆਪੇ, ਰਹਿਣ ਦੇ, ਤੂੰ ਜਾ ਤਿਆਰ ਹੋ ਤੇ ਜਾ।
ਨੂੰਹ ਤੇ ਪੇਕੇ ਚਲੀ ਹੀ ਗਈ ਆਖਿਰਕਾਰ, ਤੇ ਹੁਣ ਸੱਸ ਨੇ ਛੱਡਣਾ ਆਪਣਾ ਸਾਰਿਆਂ ਤੋਂ ਵੱਡਾ ਹਥਿਆਰ।
ਫੋਨ ਹੀ ਲਾਵਾਂ ਕੁੜੀ ਨੂੰ, ਰਾਜ ਨੂੰ।
ਸਰਪ੍ਰਾਈਜ਼!
ਆਏ ਹਾਏ, ਚੁੱਕ ਵੀ ਲਾਇਆ ਹੁਣ।
ਹੈਲੋ, ਮੈਂ ਆਖਿਆ ਤੈਨੂੰ ਫੋਨ ਲਾਵਾਂ, ਸਾਡੀ ਤੇ ਕਿਤੇ ਚਲ ਗਈ ਆ ਘਰੋਂ, ਕੀ ਪਤਾ ਉਹਨਾਂ ਇਹ ਕਿੱਦਣ ਆਉਣਾ ਵਾ। ਤੇ ਮੈਂ ਕਿਹਾ ਚੱਲ ਮੇਰੇ ਕੋਲ ਚਾਰ ਦਿਨ ਰਹਿ ਜਾ, ਮੇਰਾ ਵੀ ਕਿੱਥੇ ਜੀ ਲੱਗਦਾ ਵਾ। ਠੀਕ ਮੈਂ ਹੈ ਨੀ ਗੀ ਤੇ ਮੈਂ ਕੀ ਕਰਾਂ ਦੱਸ। ਅਰੇ ਠੀਕ ਤੇ ਮੈਂ ਹੈ ਨੀ ਗੀ, ਦਵਾਈ ਤੇ ਮੈਂ ਹੁਣ ਲੈ ਕੇ ਆਈ ਤੇ ਚਲ ਗਈ ਆ। ਇਹਨੇ ਕਿਹੜਾ ਘਰ ਟਿਕਣਾ ਵਾ। ਆ ਜਾ ਤੂੰ ਧੀਏ ਮੇਰੇ ਕੋਲ ਚਾਰ ਦਿਨ, ਆਵੇਂਗੀ? ਕੰਮ ਤਾਂ ਫਿਰ ਇਸ ਤਰ੍ਹਾਂ ਹੀ ਆ, ਕੋਈ ਗੱਲ ਨੀ, ਤੂੰ ਛੁੱਟੀਆਂ ਹੀ ਆ, ਸਵੇਰੇ ਛੁੱਟੀ ਆ ਤੇ ਆ ਜਾ ਦੋ ਚਾਰ ਦਿਨ ਨੀ, ਮੁੰਡੇ ਨੂੰ ਛੁੱਟੀ ਦਵਾ ਲਾ। ਚੰਗਾ। ਆਹੋ, ਮੇਰਾ ਨੀ ਜੀ ਲੱਗਦਾ ਹੈਗਾ ਕੱਲੀ ਦਾ ਘਰ। ਦੋਵੇਂ ਜੀ ਚਲ ਗਏ ਅਜੇ, ਕੀ ਪਤਾ ਕਿੱਦਣ ਆਉਣਾ ਉਹਨੇ, ਕੁੜੀ ਨੂੰ ਵੀ ਛੁੱਟੀ ਉਹਦੀ ਨੂੰ। ਆਹ ਚੰਗਾ ਫਿਰ ਆ ਜੀ, ਚੰਗਾ ਚੇਤਾ ਨਾ ਭੁਲਾ ਲਈ ਮੇਰਾ। ਚੰਗਾ ਫਿਰ, ਕੀ ਕਰਾਂ ਮੈਂ, ਠੀਕ ਠਾਕ ਦੀ ਮੈਂ ਹੈਗੀ, ਕੀ ਪਤਾ ਮਗਰੋਂ ਕੀ ਹੋਣਾ ਵਾ। ਤੇ ਤੂੰ ਆਈ ਹੋਏਗੀ ਤੇ ਪਾਣੀ ਤੇ ਘੁੱਟ ਦੇਂਗੀ, ਮੂੰਹ ਚ ਪਾਵੇਂਗੀ ਨਾ ਮੇਰੇ। ਚੰਗਾ ਆ ਜੀ ਫਿਰ ਟਾਈਮ ਦੇ ਨਾਲ ਹੀ। ਇਹਨਾਂ ਤੇ ਕਿਤੇ ਮੈਨੂੰ ਖਾ ਹੀ ਮਾਰਿਆ ਵਾ। ਜੇ ਆਂਦੇ ਆ ਤਾਂ ਸਲਾਹ ਕੀਤੀ, ਰਾਤੀ ਸਲਾਹ ਕੀਤੀ ਹਜੇ। ਮੈਂ ਤਾਂ ਆਖਿਆ ਓਦਾਂ ਹੀ ਡਏ ਆ ਕਰਨ, ਤੇ ਸਵੇਰ ਦੀ ਭੱਜੀ ਫਿਰਦੀ ਤੇ ਲੰਗਰ ਸੁੱਟ ਗਈ ਪਕਾ ਕੇ ਸਾਡੇ ਵਾਸਤੇ। ਚੱਲ ਮਨਾ ਉੱਠ, ਤੱਤੀ ਕਰਕੇ ਤੇ ਖਾ ਹੀ ਲੈਨੀ।